ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ flying trucker ਆਪਾਂ ਯੂਰਪ ਤੋਂ ਦੁਬਈ ਤੇ ਦੁਬਈ ਦੀ ਉਹ ਸਾਈਡ ਆ ਜੋ ਸ਼ਾਇਦ ਤੁਸੀਂ ਨਹੀਂ ਦੇਖੀ। ਸੋ ਆਜੋ ਦੇਖਦੇ। ਹਾਂਜੀ, ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੌਗ ਦੀ ਆਪਣੇ ਦੁਬਈ ਦੇ ਸਭ ਤੋਂ ਖੂਬਸੂਰਤ ਦ੍ਰਿਸ਼ ਤੇ ਬੁਰਜ ਖਲੀਫਾ ਦੇ, ਜੋ ਕਿ ਸਾਰੇ ਵਲੌਗਰ, ਯੂਟਿਊਬਰ ਆਪਣੇ ਇੰਡੀਅਨ ਆ ਕੇ ਇਹ ਚੀਜ਼ ਆਪਾਂ ਨੂੰ ਦਿਖਾਲਦੇ ਨੇ। ਪਰ ਆਪਾਂ ਟਰੱਕਾਂ ਵਾਲੇ, ਆਪਾਂ ਆਪਣੇ ਜਿਹੜੇ ਵੀਰ ਭਰਾ ਕੰਮ 'ਚ ਆਉਣਾ ਚਾਹੁੰਦੇ ਨੇ ਜਾਂ ਦੁਬਈ ਕੰਮ ਕਿਸੇ 'ਚ ਵੀ ਆਉਣਾ ਚਾਹੁੰਦੇ ਨੇ, ਸੋ ਇਹ ਸੀਨ ਆ ਜੋ ਆਪਣੇ ਸਾਹਮਣੇ ਖੂਬਸੂਰਤ ਚੱਲ ਰਹੇ ਫੰਬਾਰੇ ਆ ਦੁਬਈ ਦੀ ਇੱਕ ਸਾਈਡ। ਸੋ ਆਪਣੀ ਵੀਡੀਓ ਦਾ ਮਕਸਦ ਆ YouTube ਤੇ ਪਾਉਣ ਦਾ ਦੂਸਰਾ ਦ੍ਰਿਸ਼ ਵੀ ਇਹ ਸੀਨ ਹੈ ਜੋ ਆਪਾਂ ਕਿਤੇ ਕਿਤੇ ਆਉਣਾ, ਜਿਹੜੇ ਸੀਨ 'ਚ ਰਹਿਣਾ ਪੈ ਸਕਦਾ ਆ, ਉਹ ਚੀਜ਼ ਦੇਖਣੀ ਜ਼ਰੂਰੀ ਆ। ਸੋ ਵੀਡੀਓ ਨੂੰ ਪੂਰੀ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਆਉਣਗੀਆਂ, ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਤੇ ਆ ਜਾਓ ਆਪਾਂ ਇਸ ਸੀਨ ਤੋਂ ਬਾਅਦ ਚੱਲਦੇ ਹਾਂ ਉਸ ਸੀਨ ਤੇ। ਸੋ ਜਸਟ ਆਪਾਂ ਕੁਝ ਕਿਲੋਮੀਟਰ ਉਸ ਦੁਨੀਆ ਤੋਂ ਆ ਗਏ ਆ ਦੂਸਰੀ ਦੁਨੀਆ 'ਚ। ਸੋ ਦੱਸਿਓ ਵੀ ਇਹੀ ਦੁਬਈ ਲੱਗਦਾ ਹੈ ਰੋਡ ਦੀ ਕੰਡੀਸ਼ਨ ਤੋਂ ਦੇਖ ਕੇ, ਤਾਂ ਬਾਕੀ ਅਕੋਮੋਡੇਸ਼ਨਸ ਜੋ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇੱਥੇ ਆਪਣੇ ਟਰੱਕਾਂ ਵਾਲੇ ਭਰਾ ਵੀ ਰਹਿੰਦੇ ਨੇ, ਦੂਸਰੇ ਵੀ ਰਹਿੰਦੇ ਨੇ, ਤੇ ਉਹ ਆਈ ਸਾਹਮਣੇ ਦੂਸਰੀ ਦੁਬਈ ਜਿੱਥੋਂ ਆਪਾਂ ਆਏ ਹਾਂ। ਇਹ ਆ ਪਿੱਛੇ ਇੱਥੇ ਦੁਬਈ ਨੂੰ ਬਣਾਉਣ ਵਾਲੇ ਆਪਣੇ ਏਸ਼ੀਅਨ, ਆਪਣੇ ਹਾਰਡ ਵਰਕ ਕਰਦੇ ਮੁੰਡੇ ਕੁੜੀਆਂ। ਇੱਥੇ ਬਹੁਤ ਹੀ ਜ਼ਿਆਦਾ ਅਕੋਮੋਡੇਸ਼ਨ ਆ ਇਸ ਏਰੀਏ 'ਚ ਹੈ ਜੱਬਲ ਅਲੀ। ਸੋ ਇਸ ਤੋਂ ਅੱਗੇ ਆਪਾਂ ਥੱਲੇ ਦਿਖਾਉਂਦੇ ਤੁਹਾਨੂੰ ਇੱਥੇ ਦਾ ਕੁਛ ਸੀਨ ਜੋ ਕਿ ਦੁਬਈ ਦੀ ਦੂਸਰੀ ਸਾਈਡ ਆ। ਸੋ ਇਸ ਤੋਂ ਪਹਿਲਾਂ, ਆਉਣ ਤੋਂ ਪਹਿਲਾਂ, ਦੁਬਈ ਆਉਣ ਤੋਂ ਪਹਿਲਾਂ ਇੱਕ ਚੀਜ਼ ਦੇਖਿਓ ਵੀ ਫਰਕ ਕਿੰਨਾ ਆ। ਸੋ ਇੱਥੇ ਸੁਣਦੇ ਹੁੰਦੇ ਸੀ ਇੰਡੀਆ ਜਦੋਂ ਵੀ ਦਾਰੂ ਦੇ ਲੱਗਦੇ ਹੁੰਦੇ ਆ, ਆਪਣੇ ਅੱਡੇ ਲੱਗਦੇ ਆ, ਕਿੱਦਾਂ ਲੱਗਦੇ ਆ। ਪਿਛਲੇ ਪਾਸੇ ਗੱਡੀਆਂ ਦੇ ਸਾਰਾ ਸੀਨ ਆ, ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸੋ ਇੱਥੇ ਹੁਣ ਸ਼ਾਮ ਦਾ ਟਾਈਮ ਆ, ਸਾਰੇ ਲੋਕੀ ਆਪਣੇ ਕੰਮਾਂ ਕਾਰਾਂ ਤੋਂ ਆ ਰਹੇ ਨੇ, ਬਹੁਤੇ ਆਏ ਹੋਏ ਨੇ ਤੇ ਇੰਜੋਏ। ਇੱਕ ਗੱਲ ਹੈ ਜੀ, ਆਪਾਂ ਦੁਨੀਆ ਜਿੰਨੀ ਦੇਖੀ ਆ, ਪੈਸੇ ਦਾ ਇੰਜੋਏ ਨਾਲ ਕੋਈ ਲੈਣਾ ਦੇਣਾ ਨਹੀਂ। ਆਪਣੇ ਅਰਬ ਨੂੰ ਕਹਿ ਦਿੰਦੇ ਆ ਵੀ ਬਈ ਪੈਸੇ ਨੇ ਘੱਟ ਬਣਦੇ, ਗਰੀਬ ਆ ਇੱਦਾਂ ਨਾ, ਬਾਹਰ ਕੈਨੇਡਾ ਅਮਰੀਕਾ ਬੜੇ ਪੈਸੇ ਬਣਦੇ, ਪਰ ਇਹ ਲੋਕ ਖੁਸ਼ ਨੇ। ਇਹ ਚੀਜ਼ ਮੈਂ ਦੇਖੀ, ਇਹ ਲੋਕ ਖੁਸ਼ ਨੇ, ਘੱਟ ਸੈਲਰੀਆਂ ਨੇ, ਦੇਖਿਓ ਸਾਰੇ ਇੰਜੋਏ ਕਰ ਰਹੇ ਨੇ। ਪਤੰਦਰਾਂ ਬੀਚ ਹੀ ਬਣਾਇਆ ਪਿਆ ਪੂਰਾ। ਇਹ ਚੀਜ਼ ਸਹੀ ਤਾਂ ਨਹੀਂ ਹੈ ਜਿਸ ਹਿਸਾਬ ਨਾਲ ਇਹਨਾਂ ਨੇ ਖਿਲਾਰਾ ਪਾਇਆ। ਬਾਕੀ ਤੁਸੀਂ ਦੱਸਿਓ ਕਿੱਦਾਂ। ਸ਼ਾਮਾਂ ਦਾ ਪੂਰੀ ਮਹਿਫਲ ਬਣਾ ਕੇ ਬੈਠੇ ਆ, ਜੋੜੀਆਂ ਬਣਾ ਬਣਾ ਕੇ ਆਪਣੀਆਂ ਢਾਣੀਆਂ। ਬਸ ਪਿੱਛੇ ਇੱਕ ਸਮੁੰਦਰ ਹੀ ਹੈ ਨਹੀਂ, ਨਹੀਂ ਤਾਂ ਫੀਲਿੰਗ ਪੂਰੀ ਤਾਂ ਪੱਟੂ ਬੀਚ ਵਾਲੀ ਲੈਣ ਦੇ। ਸੋ ਇੱਥੇ ਰਹਿੰਦੇ ਆ ਜੀ, ਜੋ ਇਹ ਚੀਜ਼ ਆ ਜੀ, ਇਹ ਚੀਜ਼ ਤੁਸੀਂ ਦੇਖੋ ਵੀ ਇਹੋ ਜਿਹਾ ਮਾਹੌਲ ਕਿਹੋ ਜਿਹਾ ਆ। ਮੈਂ ਤਾਂ ਨੋ ਕਮੈਂਟ ਕਹੂੰਗਾ ਕਿਉਂਕਿ ਮੈਂ ਰਹਿੰਦਾ ਸੀ ਹੋਰ ਥਾਂ 'ਤੇ, ਉਹ ਇੱਕ ਰਾਸ ਅਲ ਖੈਮਾ ਸੀ, ਉਹ ਬਹੁਤ ਹੋਰ ਹਿਸਾਬ ਦਾ ਮਾਹੌਲ ਸੀ, ਇੱਥੋਂ ਆਪੋਜ਼ਿਟ ਸੀ। ਸੋ ਆਹ ਦੇਖੋ ਜੀ, ਕੰਧਾਂ ਪੂਰੀਆਂ ਇਹਨਾਂ ਨੇ ਇੱਥੇ ਆਗਰੇ ਵਾਂਗੂ ਬਣਾਈਆਂ ਪਈਆਂ।
ਤੇ ਆਹ ਸੀਨ ਆ, ਹੋ ਸਕਦਾ ਤੁਹਾਨੂੰ ਇਹੋ ਜਿਹੇ ਸੀਨ 'ਚ ਰਹਿਣਾ ਨਹੀਂ ਵਧੀਆ ਲੱਗੇ। ਸੋ ਮੈਨੂੰ ਤਾਂ ਖੁਦ ਨਹੀਂ ਵਧੀਆ ਲੱਗਾ। ਸੋ ਇਹ ਉਹ ਸਾਈਡ ਆ ਜੀ ਦੁਬਈ ਦੀ ਜਿੱਥੇ ਤੁਹਾਨੂੰ ਰਹਿਣਾ ਪੈ ਸਕਦਾ। ਸੋ ਪਹਿਲਾਂ ਆਉਣ ਤੋਂ ਪਹਿਲਾਂ ਚੈੱਕ ਕਰੋ ਆਪਣਾ ਏਰੀਆ ਕਿਹੜਾ, ਆਪਣੇ ਖਾਸ ਸੱਜਣ ਮਿੱਤਰਾਂ ਤੋਂ ਸਲਾਹ ਲਓ। ਤੇ ਆਹ ਆ ਜੀ ਦੁਬਈ ਦੀ ਉਹ ਸਾਈਡ ਜਿਹਦੀ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ। ਸੋ ਮੇਕ ਸ਼ੋਰ ਕਰੋ ਤੁਹਾਡੀ ਲੋਕੇਸ਼ਨ ਕਿਹੜੀ ਆ, ਕਿੰਨੀ ਸਾਫ਼ ਸੁਥਰੀ ਆ, ਕਿੰਨੀ ਸੈਲਰੀ ਬਣਦੀ ਆ ਤੇ ਕੀ ਸਿਸਟਮ ਆ। ਜੇ ਟਰੱਕਿੰਗ ਦੇ ਵਿੱਚ ਆਉਣਾ ਚਾਹੁੰਦੇ ਆ ਤਾਂ ਕੋਸ਼ਿਸ਼ ਕਰੋ ਅਬੂ ਧਾਬੀ ਜਾਂ ਰਾਸ ਅਲ ਖੈਮਾ ਆਓ, ਉਹ ਉੱਥੇ ਮੱਚ ਬੈਟਰ ਹੈ ਐਜ਼ ਕੰਪੇਅਰ ਟੂ ਦੁਬਈ। ਸੋ ਇੱਥੇ ਇਹੋ ਜਿਹੇ ਮਾਹੌਲ 'ਚ ਰਹਿਣਾ ਪੈ ਸਕਦਾ। ਸੋ ਆਹ ਇੱਥੋਂ ਗੱਡੀਆਂ ਚੱਲਦੀਆਂ ਜੀ ਉੱਧਰ ਨੂੰ ਦੁਬਈ ਨੂੰ, ਪਾਕਿਸਤਾਨੀ ਪਠਾਨ ਆਂਦੇ, 5 ਦਰਾਮ ਲੈਂਦੇ ਉਹ ਪਰ ਪਰਸਨ। ਸੋ ਇਸ ਤੋਂ ਬਾਅਦ ਆਪਾਂ ਸ਼ਾਮ ਨੂੰ ਆ ਗਏ ਹਾਂ ਜੀ ਗੁਰੂ ਘਰ। ਠੀਕ ਹੈ ਜੀ, ਇਹ ਗੁਰੂ ਘਰ ਜ਼ਰੂਰੀ ਹਾਜ਼ਰੀ ਲਵਾਉਣੀ ਚਾਹੀਦੀ। ਜਿਹੜਾ ਹੁਣ ਆਪਣਾ ਸੀ ਵਿਜ਼ਿਟ ਦੁਬਈ ਦੀ, ਸਾਹਮਣੇ ਹੁਣ ਆਪਣਾ ਹਿੰਦੂ ਟੈਂਪਲ ਵੀ ਬਣਿਆ। ਠੀਕ। ਸੋ ਆਪਾਂ ਗੁਰੂ ਘਰ ਮੱਥਾ ਟੇਕ ਕੇ ਤੇ ਨਿਕਲਾਂਗੇ ਜਦੋਂ ਬਾਹਰ, ਘੜੀ ਹਾਜ਼ਰੀ ਲਵਾਵਾਂਗੇ। ਮਹਾਰਾਜ ਦਾ ਕਰਦੇ ਆ ਸ਼ੁਕਰਾਨਾ, ਇੰਨੇ ਜੋਗੇ ਕਰਤੇ। ਇਸੇ ਦੁਬਈ ਤੋਂ ਆਪਾਂ ਯੂਰਪ ਜਾਣ ਜੋਗੇ ਹੋਏ ਤੇ ਯੂਰਪ ਚੋਂ ਫੇਰ ਆਏ ਆਪਾਂ ਦੁਬਈ ਆਪਣਾ ਇੱਥੇ ਵਿਜ਼ਿਟ ਕਰਨ। ਸੋ ਮਹਾਰਾਜ ਦੀ ਕਿਰਪਾ ਹੈ ਜੀ, ਕਿਰਪਾ ਕਰੇ ਮਹਾਰਾਜ ਸਾਰਿਆਂ ਦੇ, ਤੁਹਾਡੇ ਸੁਪਨੇ ਵੀ ਪੂਰੇ ਕਰੇ, ਜੋ ਵੀ ਬੰਦੇ ਆਪਣਾ ਤਰੱਕੀ ਕਰਨਾ ਚਾਹੁੰਦੇ ਆ। ਸੋ ਆਪਣੇ ਚੈਨਲ ਨੂੰ ਜਰੂਰ ਕਰਿਓ ਜੀ ਸਬਸਕ੍ਰਾਈਬ, ਵੀਡੀਓ ਆਉਣਗੀਆਂ ਕਿਵੇਂ ਆਪਾਂ ਇੱਥੋਂ ਪੂਰੇ ਗਰੀਬੀ ਚੋਂ ਆਪਾਂ ਕੀ ਕੀ ਜ਼ਿੰਦਗੀ 'ਚ ਕੀਤਾ ਪਾਵਾਂ ਵੀਡੀਓਜ਼। ਤੇ ਨਾਲੇ ਫਿਰ ਇਹ ਆ ਜੀ ਬਾਹਰ ਦਾ ਸੀਨ। ਪਹਿਲਾਂ ਆਪਾਂ ਤੁਹਾਨੂੰ ਯੂਰਪ ਦੀਆਂ ਪਹਾੜੀਆਂ ਦੇ ਸੀਨ ਵੀ ਦਿਖਾਏ ਨੇ ਰੋਡ ਤੇ। ਸੋ ਇਹ ਆ ਜੀ ਸੈਂਡ ਡਿਊਨਸ, ਆਪਣੇ ਰੇਤ ਦੇ ਪਹਾੜ, ਰੇਤ ਦੇ ਟਿੱਲੇ। ਸੋ ਇਹ ਆਪਣੇ ਆ ਜੀ ਦੁਬਈ ਦੇ ਟਿੱਲੇ।